ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Dharan. ਅੱਜ ਆਪਾਂ ਇੱਕ ਬਹੁਤ ਹੀ ਜ਼ਰੂਰੀ ਗੱਲ ਕਰ ਰਹੇ ਹਾਂ। ਜਦ ਆਪਾਂ ਮੱਝਾਂ ਗਾਵਾਂ ਦੇ AI ਕਰਵਾ ਦਿੰਨੇ ਆ, ਉਦੋਂ ਬਾਅਦ 'ਚ ਕੀ ਆਪਾਂ ਨੂੰ ਡੰਗਰ ਚੈੱਕ ਕਰਵਾਉਣਾ ਜ਼ਰੂਰੀ ਹੁੰਦਾ ਜਾਂ ਨਹੀਂ? ਪਰ ਅਸੀਂ ਤਾਂ ਜ਼ਰੂਰ ਚੈੱਕ ਕਰਵਾਉਣੇ ਆ। 75 ਦਿਨ ਤੋਂ ਲੈ ਕੇ 90 ਦਿਨ ਦੇ ਵਿੱਚ ਵਿੱਚ ਚੈੱਕ ਕਰਵਾ ਦਿੰਨੇ ਆ, ਕਿਉਂਕਿ ਆਪਾਂ ਨੂੰ ਕਲੀਅਰ ਹੋ ਜਾਂਦਾ ਵੀ ਡੰਗਰ ਗੱਭਣ ਹੈ ਜਾਂ ਨਹੀਂ। ਠੀਕ ਹੈ ਜੀ, ਆਪਾਂ ਨੂੰ ਐਨ ਪੂਰੀ ਤਸੱਲੀ ਹੋ ਜਾਂਦੀ ਹੈ। ਵੈਸੇ ਤਾਂ ਡੰਗਰ ਗੱਭਣ ਹੀ ਹੁੰਦੇ ਨੇ, ਪਰ ਚਲ ਵਾਹਿਗੁਰੂ ਕਿਰਪਾ ਕਰੇ ਕਿ ਸਭ ਦੇ ਡੰਗਰ ਗੱਭਣ ਹੀ ਨਿਕਲਣ, ਕਿਉਂਕਿ ਜਦ ਡੰਗਰ ਡਾਕਟਰ ਕਹਿੰਦਾ ਵੀ ਖਾਲੀ ਹੈ, ਫਿਰ ਆਪਾਂ ਨੂੰ ਬਹੁਤ ਦੁੱਖ ਵੀ ਹੁੰਦਾ ਅਤੇ ਆਪਾਂ ਉਹ 2, 2.5, 2.5, 3 ਮਹੀਨੇ ਹੁੰਦੇ ਨੇ ਜਿਹੜੇ ਆਪਾਂ ਉਹ ਬਹੁਤ ਪਿੱਛੇ ਚਲੇ ਜਾਂਦੇ ਹਾਂ, ਜੋ ਕਿ ਆਪਾਂ ਨੂੰ ਆਸ ਹੁੰਦੀ ਹੈ ਵੀ ਹਾਂ, ਆਪਣੇ 2.5 ਤੋਂ 3 ਮਹੀਨੇ ਨਿਕਲ ਚੁੱਕੇ ਨੇ ਗੱਭਣ, ਜਾਣੀ ਕਿ ਡੰਗਰ ਗੱਭਣ ਹੋ ਚੁੱਕਿਆ ਹੈ। ਪਰ ਵਿੱਚ ਬਹੁਤ ਤੋਂ ਮੈਂ ਸੁਣਿਆ ਕਹਿ ਦਿੰਦੇ ਨੇ ਵੀ ਜੇ ਬਾਈਆ ਲੰਘ ਗਿਆ ਤਾਂ ਡੰਗਰ ਗੱਭਣ ਹੀ ਹੈ, ਵੀ ਆਪਾਂ ਨੂੰ ਚੈੱਕ ਕਰਵਾਉਣ ਦੀ ਲੋੜ ਨਹੀਂ। ਜਦ ਬਾਈਆ ਲੰਘ ਗਿਆ ਤਾਂ ਆਪਣਾ ਡੰਗਰ ਹਮੇਸ਼ਾ ਹੀ ਗੱਭਣ ਕਹਿ ਦਿੰਦੇ ਨੇ ਵੀ ਇਹ ਗੱਭਣ ਹੀ ਹੈ। ਹੁਣ ਬਹੁਤ ਸਿਆਣੇ ਬੰਦੇ ਇਹ ਗੱਲ ਕਹਿ ਦਿੰਦੇ ਨੇ, ਜਦ ਬਾਈਆ ਲੰਘ ਗਿਆ ਤਾਂ ਪੂਰੀ ਤਰ੍ਹਾਂ ਹੀ ਪ੍ਰੋਪਰ ਕਹਿ ਦਿੰਦੇ ਨੇ ਵੀ ਹਾਂ, ਇਹ ਡੰਗਰ ਗੱਭਣ ਹੈ। ਪਰ ਨਹੀਂ ਜੀ, ਕਦੇ ਵੀ ਆਪਾਂ ਨੂੰ ਬਾਈਏ ਤੇ ਸ਼ੋਰ ਨਹੀਂ ਹੋਣਾ ਚਾਹੀਦਾ ਕਿ ਡੰਗਰ ਗੱਭਣ ਹੈ। ਆਪਾਂ ਨੂੰ 75 ਦਿਨ ਤੋਂ ਲੈ ਕੇ 90 ਦਿਨ ਦੇ ਵਿੱਚ ਵਿੱਚ ਹੀ ਆਪਾਂ ਨੂੰ ਡਾਕਟਰ ਤੋਂ ਚੈੱਕ ਕਰਵਾ ਲੈਣਾ ਚਾਹੀਦਾ। ਆਪਾਂ 100-200 ਰੁਪਈਆ ਲਾਉਣ ਪਿੱਛੇ ਉੱਥੇ ਆਪਾਂ ਬਹੁਤ ਬੈਕ 'ਤੇ ਚਲੇ ਜਾਂਦੇ ਹਾਂ। ਆਪਾਂ ਕਹਿੰਦੇ ਵੀ 100-200 ਰੁਪਈਆ ਡਾਕਟਰ ਲੈ ਕੇ ਜਾਊ, ਪਰ ਆਪਾਂ ਕਦੇ ਵੀ ਇਹ ਨਹੀਂ ਸੋਚਦੇ ਵੀ ਆਪਾਂ ਕਿੰਨੇ ਪਿੱਛੇ ਚਲੇ ਜਾਵਾਂਗੇ। ਕਿਤੇ ਤਾਂ ਉਨੇ ਟਾਈਮ 'ਚ ਆਪਣਾ ਸੂਆ ਲਵੇ ਲੱਗਣ 'ਤੇ ਹੋ ਜਾਂਦਾ, ਕਿਤੇ ਆਪਾਂ ਕਿੰਨੇ ਪਿੱਛੇ ਚਲੇ ਜਾਂਦੇ ਹਾਂ। ਜਦ ਆਪਾਂ ਨੂੰ ਡਾਕਟਰ ਇਹ ਕਹਿ ਦਿੰਦਾ ਵੀ ਡੰਗਰ ਗੱਭਣ ਹੈ, ਆਪਾਂ ਨੂੰ ਵੀ ਹੌਸਲਾ ਹੋ ਜਾਂਦਾ ਅਤੇ ਟਾਈਮ ਨਿਕਲਦੇ ਨੂੰ ਪਤਾ ਨਹੀਂ ਲੱਗਦਾ। ਜਦ ਆਪਾਂ ਸ਼ੁਰੂ ਤੋਂ ਉਹਨੂੰ ਫਿਰ ਉੱਥੋਂ ਜਾ ਕੇ ਉਹ ਕਰਦੇ ਹਾਂ ਤਾਂ ਬਹੁਤ ਦੁੱਖ ਵੀ ਹੁੰਦਾ ਅਤੇ ਸਮਾਂ ਵੀ ਬਹੁਤ ਐਂ ਲੱਗਦਾ ਬਹੁਤ ਔਖਾ ਨਿਕਲਦਾ। ਪਰ ਆਪਾਂ ਫਿਰ ਵੀ ਚਲੋ ਕੋਸ਼ਿਸ਼ ਕਰਦੇ ਰਹਿੰਦੇ ਹਾਂ ਵੀ ਆਪਾਂ ਅੱਗੇ ਜਾਈਏ। ਕਾਰਨ ਕੀ ਹੁੰਦਾ, ਕਈ ਗੱਲਾਂ ਤਾਂ ਵਿੱਚ ਬੈੜੀਆਂ ਇਹੀਆਂ ਜਿਹੀਆਂ ਹੁੰਦੀਆਂ ਨੇ ਕਿ ਉਹ ਚੈੱਕ ਪਾਸ ਹੋਣ ਤੋਂ ਬਾਅਦ ਵੀ ਆਪਦੀ ਹੀਟ 'ਤੇ ਬਾਈਏ 'ਤੇ ਆਉਂਦੀਆਂ ਨੇ। ਸਾਡੇ ਨਾਲ ਇਹ ਚੀਜ਼ ਬਣੀ ਆ। ਸਾਡੇ ਇੱਕ ਬੈੜੀ ਹੁੰਦੀ ਤੀ ਜੋ ਕਿ ਉਸਨੂੰ ਅਟੈਕ ਹੋ ਗਿਆ, ਉਹ ਇਸ ਦੁਨੀਆ 'ਤੇ ਨਹੀਂ ਰਹੀ। ਉਹ 5 ਮਹੀਨੇ ਤਾਂ ਕੋਈ ਹਰਕਤ ਨਹੀਂ ਕਰਦੀ ਤੀ, ਪਰ ਛੇਵਾਂ ਮਹੀਨਾ ਲੱਗਣ ਸਾਰ ਉਹ ਉਵੇਂ ਬਾਈਏ 'ਤੇ ਆਪਦੇ ਹੀਟ 'ਤੇ ਉਵੇਂ ਫੁੱਲ ਹੀਟ 'ਤੇ ਆਉਂਦੀ ਤੀ। ਜਦ ਅਸੀਂ ਪਹਿਲੀ ਵਾਰ ਅਸੀਂ ਸੂਈ ਸਵਾਈ ਲਿਆਂਦੀ ਅਤੇ ਦੂਜੀ ਵਾਰੀ ਜਦ ਉਹ ਗੱਭਣ ਰਹੀ, 3 ਮਹੀਨਿਆਂ 'ਤੇ ਉਹ ਅਸੀਂ ਚੈੱਕ ਤਾਂ ਕਰਵਾਈ, ਪਰ ਪੰਜਵੇਂ ਮਹੀਨਾ ਪੂਰਾ ਹੋਣ 'ਤੇ ਜਦ ਉਹਨੇ ਹਰਕਤ ਕਰੀ, ਕੇਰਾਂ ਤਾਂ ਸਾਡਾ ਵੀ ਦਿਲ ਟੁੱਟ ਗਿਆ ਵੀ ਕੀ ਇਹ ਗੱਭਣ ਨਹੀਂ ਹੈ। ਫਿਰ ਅਸੀਂ ਡਾਕਟਰ ਤੋਂ ਦੁਬਾਰਾ ਚੈੱਕ ਕਰਾਈ, ਡਾਕਟਰ ਨੇ ਸਾਨੂੰ ਇਹ ਦੱਸਿਆ ਵੀ ਨਹੀਂ, ਵੀ ਇਹ ਗੱਭਣ ਹੈ। ਕਈ ਵੈੜੀਆਂ ਆਪਦੀ ਹੀਟ 'ਚ ਆਉਂਦੀਆਂ ਨੇ ਉਹੀਓ ਬਾਈਏ 'ਤੇ। ਇਸ ਕਰਕੇ ਸਾਨੂੰ ਵੀ ਜਿੰਨਾ ਟਾਈਮ ਉਹ ਸੂਈ ਨਹੀਂ, ਸਾਨੂੰ ਵੀ ਵਿਸ਼ਵਾਸ ਬਣਿਆ ਨਹੀਂ। ਸੂਏ ਤੋਂ ਬਾਅਦ ਪਤਾ ਲੱਗਿਆ ਵੀ ਹਾਂ, ਵੀ ਸਹੀ ਤੇ ਵੀ ਇਹ ਹੀਟ 'ਚ ਦੁਬਾਰੋਂ ਆ ਸਕਦੀਆਂ ਨੇ। ਕਈ ਗੱਲਾਂ ਆਪਾਂ ਕਹਿੰਦੇ ਵੀ ਵੈਸੇ ਕਹਿ ਵੀ ਦਿੰਦੇ ਨੇ ਵੀ ਬਾਈਏ 'ਤੇ ਵੀ ਹਾਂ ਬਾਈਆ ਲੰਘ ਗਿਆ ਵੀ ਗੱਭਣ ਹੋ ਜੂ। ਕਈ ਗੱਲਾਂ ਡੰਗਰ ਕੋਈ ਹਰਕਤ ਨਹੀਂ ਕਰਦਾ, 2-2 ਮਹੀਨੇ ਵੀ ਨਹੀਂ ਕੋਈ ਹਰਕਤ ਕਰਦਾ। ਇਸ ਕਰਕੇ ਆਪਾਂ ਸ਼ੋਰ ਨਹੀਂ ਹੋ ਸਕਦੇ, ਆਪਾਂ ਨੂੰ ਡਾਕਟਰ ਨੂੰ ਚੈੱਕ ਜ਼ਰੂਰ ਕਰਵਾਉਣੀ ਚਾਹੀਦੀ ਹੈ, ਕਿਉਂਕਿ ਨਹੀਂ ਤਾਂ ਆਪਾਂ ਨੂੰ ਹੁੰਦਾ ਵੀ ਹਾਂ ਵੀ ਕਿੰਨਾ ਉਹ ਹੋ ਜਾਂਦਾ ਹੈ ਨਾ ਲੋਸ। ਮਨ ਤਾਂ ਜਿਹੜਾ ਆਪਣਾ ਟੁੱਟਦਾ ਟੁੱਟਦਾ ਹੀ ਹੈ, ਪਰ ਲੋਸ ਵੀ ਬਹੁਤ ਬੜਾ। ਕਿਉਂਕਿ ਇਹ ਕਹਾਣੀ, ਇਹ ਟੋਪਿਕ ਬਣਾਉਣ ਦਾ ਇੱਕ ਮੇਨ ਕਾਰਨ ਤੀ ਸਾਡੇ ਹੋਇਆ ਉਰੇ ਜੀ, ਉਹਨਾਂ ਨੇ ਤਿੰਨ ਮੱਝਾਂ ਦੇ ਇਕੱਠੀਆਂ ਦੇ ਸੀਮਨ ਭਰਵਾਤਾ। ਉਹ ਕਹਿੰਦੇ ਵੀ ਬਾਈਆ ਲੰਘ ਗਿਆ, ਵੀ ਹਾਂ ਇਹ ਗੱਭਣ ਹੀ ਨੇ, ਜਦ ਕਿ ਉਹ ਦੁੱਧੋਂ ਵੀ ਛੱਡੀਆਂ ਗਈਆਂ, ਉਹਨਾਂ 'ਚੋਂ ਇੱਕ ਭਲੂਣ ਤੀ। ਜਦ ਉਹਨਾਂ ਨੂੰ ਖੁਰਾਕ ਪੈਣੀ ਆ, ਆਟੋਮੈਟਿਕ ਉਹਨਾਂ ਨੇ ਲਿਬਾਸ ਬਣ ਜਾਂਦਾ, ਕਿਉਂਕਿ ਜਿਹੜਾ ਡੰਗਰ ਨੂੰ ਆਪਾਂ ਦੁੱਧੋਂ ਛੱਡ ਦਿੰਦੇ ਹਾਂ, ਉਹ ਤਿੜ ਫਿੜ ਕਰਨ ਲੱਗ ਗਈਆਂ ਜਾਂਦੀਆਂ ਨੇ ਮੱਝਾਂ। ਦੂਏ ਤੀਏ ਮਹੀਨੇ ਬਾਅਦ ਆ ਡੰਗਰ ਕਰਨ ਵੀ ਲੱਗ ਜਾਂਦਾ ਮੱਝਾਂ ਦਾ ਖਾਸ ਕਰ। ਉਹਨਾਂ ਨੂੰ ਹੋਇਆ ਵੀ ਹੁਣ ਗੱਭਣ ਹੈ ਵੀ ਤਾਂ ਕਰ ਰਹੀ ਆ। ਉਹਨਾਂ ਨੇ ਉਵੇਂ 2-3 ਮਹੀਨੇ ਤੱਕ ਚੋਈ, ਫਿਰ ਛੱਡਤੀ ਵੀ ਚੱਲ ਹੁਣ ਗੱਭਣ ਹੈ। ਪਰ ਜਦੋਂ ਨਹੀਂ ਸੂਈ, ਫਿਰ ਉਹਨਾਂ ਨੇ ਡਾਕਟਰ ਨੂੰ ਦਿਖਾਇਆ ਵੀ ਸਾਡੀ ਮੱਝ ਇੱਥੇ ਹੀ ਲਿਬਾਸ ਲਈ ਖੜ੍ਹੀ ਹੈ, ਵੀ ਨਾ ਇੱਦੋਂ ਵੱਧ ਰਿਹਾ, ਵੀ ਕਾਰਨ ਕੀ ਹੋਇਆ, ਇਹਦੇ ਸੂਣ ਦੇ ਵੀ 11ਵੇਂ ਮਹੀਨੇ ਦੇ ਵੀ 10 ਦਿਨ ਨਿਕਲ ਚੁੱਕੇ ਨੇ। ਫਿਰ ਜਦ ਡਾਕਟਰ ਨੇ ਦੇਖਿਆ, ਚੈੱਕ ਕਰਿਆ, ਉਹ ਕਹਿੰਦਾ ਇਹ ਖਾਲੀ ਹੈ। ਉਹਨਾਂ ਦਾ ਬਹੁਤ ਮਨ ਟੁੱਟਿਆ, ਕਿਤੇ ਤਾਂ ਉਹਨਾਂ ਦਾ ਡੰਗਰ ਨੇ ਜਾਂ ਸੂਣਾ ਤੀ ਜੇ ਚੈੱਕ ਕਰਵਾਇਆ ਹੁੰਦਾ, ਪਰ ਹੁਣ ਉਹ ਕਿੰਨਾ ਬੈਕ 'ਤੇ ਚਲੇ ਗਏ। ਨਾਲੇ ਦੋ ਮੱਝਾਂ ਦੇ ਉਹਨਾਂ ਦੇ ਜਿਹੜੀਆਂ ਦੇ ਦੂਈਆਂ ਦੇ ਵੀ ਟੀਕਾ ਭਰਾਇਆ ਤੀ, ਉਹੀ ਸੇਮ ਕੰਡੀਸ਼ਨ ਉਹਨਾਂ ਨਾਲ ਹੋਈ, ਉਹ ਵੀ ਖਾਲੀ ਨਿਕਲ ਗਈਆਂ, ਤਿੰਨੋਂ ਦੀਆਂ ਤਿੰਨੋਂ ਖਾਲੀ। ਸਿਰਫ ਇੱਕ ਨਿੱਕੀ ਜਿਹੀ ਗਲਤੀ ਕਾਰਨ ਕਿ ਉਹਨਾਂ ਨੇ ਚੈੱਕ ਨਹੀਂ ਕਰਵਾਈਆਂ। ਸਿਰਫ ਕਾਰਨ ਕਿ 100-200 ਪਿੱਛੇ ਆਪਾਂ ਕਹਿੰਦੇ ਡਾਕਟਰ ਨੂੰ ਨਾ ਬੁਲਾਓ ਵੀ ਗੱਭਣ ਨੇ, ਜਾਂ ਕਈ ਦੇਸੀ ਨੁਕਤੇ ਹੁੰਦੇ ਨੇ ਹੈ ਨਾ, ਉਹਨਾਂ ਨਾਲ ਵੀ ਆਪਾਂ ਚੈੱਕ ਕਰ ਲੈਂਦੇ ਹਾਂ। ਕਈ ਨੁਕਤੇ ਸਹੀ ਵੀ ਹੁੰਦੇ ਨੇ, ਕਈ ਗਲਤ ਵੀ ਹੋ ਜਾਂਦੇ ਨੇ। ਇਸ ਕਰਕੇ ਆਪਾਂ ਚੈੱਕ ਜ਼ਰੂਰ ਕਰਵਾਇਆ ਕਰੋ, ਕਿਉਂਕਿ ਲੋਸ ਬਹੁਤ ਬੜੇ ਹੁੰਦੇ ਨੇ। ਉਹਨਾਂ ਦਾ ਮਨ ਬਹੁਤ ਟੁੱਟਿਆ।
ਉਹ ਹੁਣ ਇਹ ਚੀਜ਼ ਨੂੰ ਮੰਨਦੇ ਨੇ ਵੀ ਹਾਂ, ਆਪਾਂ ਨੂੰ 75 ਤੋਂ 90 ਦਿਨ ਦੇ ਵਿੱਚ ਵਿੱਚ ਚੈੱਕ ਕਰਾਉਣਾ ਡੰਗਰ ਬਹੁਤ ਜ਼ਰੂਰੀ ਹੈ। ਹੁਣ ਉਹ ਆਪ ਵੀ ਹਰੇਕ ਨੂੰ ਕਹਿੰਦੇ ਨੇ ਵੀ ਕਦੇ ਵੀ ਇਹ ਵਿਸ਼ਵਾਸ ਨਾ ਕਰੋ ਕਿ ਬਾਈਆ ਲੰਘ ਗਿਆ ਤਾਂ ਆਪਣਾ ਡੰਗਰ ਰਹਿ ਗਿਆ, ਵੀ ਹਮੇਸ਼ਾ ਚੈੱਕ ਕਰਵਾਓ ਡੰਗਰ ਨੂੰ, ਕਿਉਂਕਿ ਆਪਾਂ ਨੂੰ ਸ਼ੋਰ ਹੋ ਜਾਂਗੇ ਵੀ ਹਾਂ, ਆਪਣਾ ਡੰਗਰ ਗੱਭਣ ਹੈ। ਇਹੀ ਜਾਣਕਾਰੀ ਮੈਂ ਤੁਹਾਨੂੰ ਦੇਣੀ ਤੀ। ਕਈ ਗੱਲਾਂ ਆਪਣੇ ਨਾਲ ਵੀ ਬਣਿਆ ਹੁੰਦਾ, ਜੇ ਕਿਸੇ ਨਾਲ ਇਹ ਬਣੀ ਹੈ ਤਾਂ ਸਾਨੂੰ ਕਮੈਂਟ 'ਚ ਜ਼ਰੂਰ ਦੱਸਿਓ। ਸਾਡਾ ਚੈਨਲ Pawandeep Kaur ਐਂਡ ਤਰਨ ਨੂੰ ਜ਼ਰੂਰ ਫੋਲੋ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਇਹ ਘਟਨਾ ਕਿਸੇ ਨਾਲ ਵਾਪਰੀ ਤਾਂ ਨਹੀਂ। ਪਲੀਜ਼, ਪਰ ਹੱਥ ਬੰਨ੍ਹ ਕੇ ਰਿਕੁਐਸਟ ਹੈ ਕਿ ਆਪਣਾ ਡੰਗਰ ਜ਼ਰੂਰ ਚੈੱਕ ਕਰਾਇਆ ਕਰੋ 75 ਤੋਂ 90 ਦਿਨ ਦੇ ਵਿੱਚ ਵਿੱਚ, ਕਿਉਂਕਿ ਆਪਣੀ ਇੱਕ ਨਿੱਕੀ ਜਿਹੀ ਗਲਤੀ ਆਪਾਂ ਨੂੰ ਬਹੁਤ ਪਿੱਛੇ ਲੈ ਕੇ ਜਾ ਸਕਦੀ ਹੈ, ਬਹੁਤ ਬੜਾ ਲੋਸ ਕਰਵਾ ਦਿੰਦੀ ਹੈ, ਕਿਉਂਕਿ ਆਪਾਂ ਸਾਰੀ ਦਿਹਾੜੀ ਇਹਨਾਂ 'ਚ ਹੀ ਰਹਿਣਾ ਹੁੰਦਾ, ਵਿੱਚ ਤਾਂ ਜਰੀਆ ਹੀ ਘਰ ਚਲਾਉਣ ਦਾ ਆਪਣੇ ਡੰਗਰ ਹੀ ਹੁੰਦੇ ਨੇ, ਆਪਣਾ ਦੁੱਧ ਤੋਂ ਹੀ ਗੁਜ਼ਾਰਾ ਚੱਲਦਾ ਹੁੰਦਾ, ਫਿਰ ਆਪਾਂ ਨੂੰ ਉਦੋਂ ਵੀ ਵੱਧ ਦੁੱਖ ਲੱਗਦਾ। ਪਰ ਇਹ ਗੱਲ ਆਪਾਂ ਕਈ ਗੱਲਾਂ ਛੋਟੀ ਛੋਟੀ ਗਲਤੀ ਹੀ ਆਪਾਂ ਨੂੰ ਆਪਣੇ ਡੇਅਰੀ ਫਾਰਮ ਨੂੰ ਬਹੁਤ ਪਿੱਛੇ ਲੈ ਕੇ ਜਾ ਸਕਦੀ ਹੈ। ਇਸ ਕਰਕੇ ਪਲੀਜ਼ ਆਪਣੇ ਡੰਗਰ ਨੂੰ ਜ਼ਰੂਰ 2.5-3 ਮਹੀਨੇ 'ਤੇ ਚੈੱਕ ਕਰਵਾ ਲਿਆ ਕਰੋ, ਕਿਉਂਕਿ ਫਰਕ ਕੋਈ ਨਹੀਂ ਪੈਂਦਾ ਹੁੰਦਾ 100-200 ਨਾਲ, ਪਰ ਜਿਹੜਾ ਬੜਾ ਲੋਸ ਹੁੰਦਾ ਕਿਸੇ ਨੂੰ ਵੀ, ਉਹ ਝੱਲਣਾ ਬਹੁਤ ਔਖਾ, ਕਿਉਂਕਿ ਆਪਣੇ ਵੀ ਡੰਗਰ ਨੇ। ਹਰੇਕ ਜਿਹਦੇ ਡੰਗਰ ਰੱਖੇ ਹੋਣਗੇ ਉਹੀ ਇਹ ਕੰਡੀਸ਼ਨ ਨੂੰ ਸਮਝੂਗਾ, ਹੈ ਨਾ। ਬਾਕੀ ਲਈ ਤਾਂ ਇਹ ਆਮ ਇੱਕ ਮਜ਼ਾਕ ਹੀ ਬਣ ਜਾਂਦਾ ਵੀ ਇਹ ਕੀ ਹੈ। ਪਲੀਜ਼ ਸਾਡੇ channel YouTube channel Pawandeep Kaur and Taran ਨੂੰ ਜ਼ਰੂਰ ਫੋਲੋ ਕਰਨਾ ਅਤੇ ਸਾਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਆ ਕਰੋ ਵੀ ਵੀਡੀਓ ਕਿਵੇਂ ਦੀ ਲੱਗੀ, ਤਾਂ ਕਿ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਵੀਡੀਓ ਤੁਹਾਡੇ ਤੱਕ ਪਹੁੰਚਾਈਏ। Thank you ਜੀ, ਧੰਨਵਾਦ।